ਲੁਧਿਆਣੇ ਤੋਂ ਸੀ ਹੁਣ, ਮੈਂ ਨਾਂ ਨਹੀਂ ਚਲੋ ਵੀਡੀਓ ਦੇ ਵਿੱਚ ਲੈਣਾ, ਇਮੇਜ ਖਰਾਬ ਹੁੰਦੀ ਅਗਲੇ ਦੀ। ਤਿੰਨ ਰਿਫਿਊਜ਼ਲ ਉਹਨਾਂ ਕੋਲ।
ਸਮੁੰਦਰਾਂ ਪਾਰ ਵਾਲੇ ਹੈਗੇ ਆ, ਕਰੋਸ਼ੀਆ ਦੇ ਹੈਗੇ ਕੰਮ ਤੇ।
ਹਾਂਜੀ ਹਾਂਜੀ ਹਾਂਜੀ, ਜਰਮਨੀ।
ਤਿੰਨ ਵਾਰੀ ਤੁਹਾਨੂੰ ਉਹਨਾਂ ਨੇ ਵਿਸ਼ਵਾਸ ਦਿੱਤਾ ਕਿ ਤੁਹਾਡਾ ਕੰਮ ਬਣ ਜਾਊਗਾ ਤੇ ਪੈਸਾ ਖਰਾਬ ਹੋਇਆ।
ਪੈਸਾ ਸਰ ਮੇਰਾ 1 lakh ਤੋਂ ਜ਼ਿਆਦਾ ਆ ਗਿਆ ਉਹੀ ਤਿੰਨਾਂ ਦੇ ਵਿੱਚ।
ਹਰ ਵਾਰੀ ਜਿਹੜਾ ਤੁਸੀਂ ਉਹਨਾਂ ਨੂੰ ਐਡਵਾਂਸ ਦਿੰਦੇ ਗਏ ਹੋ, ਹਰ ਵਾਰੀ ਉਹਨਾਂ ਨੇ ਫਾਈਲਿੰਗ ਚਾਰਜ ਦੇ ਨਾਮ ਤੇ ਦਰਦ ਲਿੱਤੇ ਉਹਨਾਂ ਨੇ।
ਹਾਂਜੀ। ਫਾਈਲਿੰਗ ਚਾਰਜ, ਹਾਂਜੀ। ਫਾਈਲਿੰਗ ਚਾਰਜ, ਹਾਂਜੀ।
ਮੇਰੇ ਕੋਲ ਜਦੋਂ ਤੁਸੀਂ ਪਹਿਲੇ ਦਿਨ ਆਏ, ਕੁਝ ਐਵੇਂ ਦੀ ਗੱਲਾਂ ਕੀਤੀਆਂ ਮੈਂ?
ਨਹੀਂ ਸਰ, ਇੱਦਾਂ ਦੀ ਨਹੀਂ ਕੋਈ ਗੱਲ। ਨਹੀਂ ਸਰ, ਨਹੀਂ ਸਰ, ਨਹੀਂ ਇੱਦਾਂ ਦੀ।
ਕੋਈ ਲੁਕੋ ਕੀਤਾ? ਐਗਰੀਮੈਂਟ ਸਾਫ਼-ਸਾਫ਼ ਲਿਖ ਕੇ ਦਿੱਤੀਆਂ ਮੈਂ ਲਾਈਨਾਂ, ਸਾਫ਼ ਪੰਜਾਬੀ ਵਿੱਚ ਐਗਰੀਮੈਂਟ ਲਿਖ ਕੇ ਦਿੱਤਾ ਹੋਇਆ ਹੈਗਾ ਵੀ ਆਹ ਹੋਊਗਾ, ਇਸ ਪੈਰ ਤੇ ਆਹ ਹੁੰਦਾ ਜਾਊਗਾ। ਹੁਣ ਤੱਕ ਜੋ ਜੋ ਗੱਲਾਂ ਅਸੀਂ ਤੁਹਾਨੂੰ ਕਹਿੰਦੇ ਆਏ ਵੀਰ ਜੀ, ਜੋ ਪਹਿਲੇ ਦਿਨ ਬੈਠ ਕੇ ਆਪਾਂ ਪੂਰੀ ਡਿਟੇਲ 'ਚ ਆਪਾਂ ਗੱਲ ਕੀਤੀ ਹੈ, ਉਹੀ ਹੁੰਦਾ ਆ ਰਿਹਾ ਅੱਗੇ ਤੱਕ।
ਹਾਂਜੀ ਹਾਂਜੀ, ਉੱਦਾਂ ਹੀ ਆ ਸਰ, ਸੇਮ। ਹਾਂਜੀ।
2 ਅਪ੍ਰੈਲ ਨੂੰ ਕੀਤਾ ਹੈ, 20 ਅਪ੍ਰੈਲ ਨੂੰ ਅਸੀਂ ਤੁਹਾਨੂੰ ਅਪਾਇੰਟਮੈਂਟ ਅਸੀਂ ਤਾਂ ਡਿਕਲੇਅਰ ਹੋ ਚੁੱਕੀ ਹੈ ਤੁਹਾਨੂੰ।
20 ਅਪ੍ਰੈਲ ਨੂੰ, ਹਾਂਜੀ, ਦੀ ਡੇਟ ਦੱਸਤੀ। ਹਾਂਜੀ।
ਗਿਣਤੀ ਦੇ ਦਿਨ ਹੋਏ 18 ਦਿਨ, ਤੇ ਲੋਕੀ ਕਹਿੰਦੇ ਵੀ ਜੀ ਸਾਡੀ 5-5 6-6 ਮਹੀਨੇ ਹੋ ਗਏ, ਸਾਡੀ ਡੇਟਾਂ ਹੀ ਨਹੀਂ ਆ ਰਹੀ ਵੀ ਜੀ, ਅਪਾਇੰਟਮੈਂਟ ਹੀ ਨਹੀਂ ਆ ਰਹੀ।
ਹਾਂਜੀ ਸਰ, 18 ਦਿਨ।
ਗਲਤ ਸਾਬਤ ਹੈ।
ਹਾਂਜੀ।
ਤੇ ਤੁਸੀਂ ਸਾਨੂੰ ਪੈਸਾ ਦਿੱਤਾ ਵੀਰ ਜੀ ਪਹਿਲੇ ਦਿਨ, ਤੁਸੀਂ ਪੈਸਾ ਸਾਨੂੰ ਦਿੱਤਾ ਹੈਗਾ, ਪੈਸੇ ਦਾ ਵਿਸ਼ਵਾਸ ਤੁਹਾਨੂੰ ਬਣ ਗਿਆ ਸਾਡੇ ਤੇ ਇੰਨੀ 200 ਕਿਲੋਮੀਟਰ ਦੂਰ।
ਹਾਂਜੀ। ਹਾਂਜੀ।
ਇਹਨਾਂ ਦੀ ਸਲੋਵਾਕੀਆ ਵਰਕ ਵੀਜ਼ੇ ਵੀਰ ਜੀ ਇਹਨਾਂ ਦੀ ਡੇਟ ਆ ਚੁੱਕੀ ਹੈਗੀ ਹੈ, ਅਪਾਇੰਟਮੈਂਟ ਇਹਨਾਂ ਦੀ ਆ ਚੁੱਕੀ ਹੈਗੀ ਹੈ 2 ਜੂਨ 2025 ਦੀ BLS Delhi ਦੀ ਇਹਨਾਂ ਦੀ ਸਲੋਵਾਕੀਆ ਦੀ ਉਹ ਡੇਟ ਹੈਗੀ ਹੈ ਜਿਸ ਵਿੱਚ ਇਹ ਆਪਦੀ ਸਬਮਿਸ਼ਨ ਕਰਵਾਉਣਗੇ। ਵੀਰ ਜੀ ਕੱਲੀਆਂ ਗੱਲਾਂ ਕਰਕੇ ਨਹੀਂ, ਕੰਮ ਕਰਕੇ ਸਾਬਤ ਕਰਕੇ ਦਿੰਨੇ ਹਾਂ ਅਸੀਂ। ਕੱਲੀਆਂ ਸਮੁੰਦਰਾਂ ਪਾਰਾਂ ਨਹੀਂ ਗੱਲਾਂ ਅਸੀਂ ਐ ਨਹੀਂ ਅਸੀਂ ਕਰਦੇ ਪਏ, ਇੱਥੇ ਮਨ ਖੜਦਾ ਨਾ ਬੰਦੇ ਦਾ ਹੈਗੇ ਆ।
ਹਾਂਜੀ।
ਆਪਦਾ ਮੌਕਾ ਤੁਸੀਂ ਸਾਨੂੰ ਦਿੱਤਾ ਕੰਮ ਕਰਕੇ ਦੇਣ ਦਾ ਵੀਰ ਜੀ, ਇਸ ਗੱਲ ਦਾ ਤੁਹਾਨੂੰ ਦਿਲੋਂ ਧੰਨਵਾਦ ਕਰਦੇ ਹਾਂ ਜੀ।
Thank you sir.
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।